ਹਰ ਜੁਗ ਜੁਗ ਭਗਤਿ ਭਾ ਸੋਕ ਮਹੱਲਾ ਪਹਿਲਾ ਦੁਖਦਾਰ ਉਸਕ ਰੋਗ ਪਿਆ ਜਾ ਸਕਤਾ ਮਨਾ ਹੋਈ ਤੂੰ ਕਰਤਾ ਕਰਨਾ ਮੈਂ ਨਹੀਂ ਜਾਹੂੰ ਕਰੀ ਨਾ ਹੋ ਬਲੇ ਹਾਰੀ ਕੁਦਰਤ ਵਸਿਆ ਤੇਰੇ ਅੰਤ ਨ ਜਾਏ ਲਖਿਆ ਰਹਾ ਹਾਂ ਜਾਤ ਮੈਂ ਜੋਤ ਜੋਤ ਮੈਂ ਜਾਤਾ ਅਸਲ ਕਲਾ ਕਰ ਪੂ ਰਹਿਆ ਤੂੰ ਸੱਚਾ ਸਾਹਿਬ ਸਿਫਤ ਸਵਾਲੇ ਜਨ ਕੀ ਪਰ ਪਿਆ ਕਉ ਨਾਨਕ ਕਰਤੇ ਕੀਆ ਬਾਤਾਂ ਜੋ ਕੁਝ ਕਰਨਾ ਸੋਦਰ ਰਹਾ ਸੋਦਰ ਰਾਗ ਆਸਨ ਲਾ ਪਹਿਲਾ ਇੱਕ ਓੰਕਾਰ ਸਤ ਗੁਰੂ ਸਾ ਸੋਦਰ ਤੇਰਾ ਤਿਹਾਰ ਸੋ ਕਰਕੇ ਹਾ ਜਤ ਬੈ ਸਰਬ ਸਮਾਲੇ ਵਾਜੇ ਤੇਰੇ ਨਾਮ ਦੇ

ਸੋਹਣ ਤੇਰੇ ਸੁਦਾ ਸੁvare ਗਾਵਨ ਤੁਧ ਨੂੰ ਇੰਦ੍ਰੇਂਦਰਾ ਸੁਣ ਬੱਟੇ ਦੇਵ ਪ੍ਰਿਆਦਰ ਨਾਲੇ ਗਾਵਨ ਤੁਧ ਨੂੰ ਸੇ ਦਸਮਾਦੀ ਅੰਦਰ ਗਾਵਨ ਤੁਧ ਨੂੰ ਸਾਧ ਵਿਚਾਰੇ ਗਾਵਨ ਤੁਧ ਨੂੰ ਜਤੀ ਸਤੀ ਸੰਤੋਖੀ ਗਾਵਨ ਤੁਧ ਨੂੰ ਵੀਰ ਕਰਾਰੇ ਗਾਵਨ ਤੁਧ ਨੂੰ ਪੰਡਿਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਨਾਲੇ ਗਾਵਨ ਤੁਧ ਨੂੰ ਮੋਹਨ ਸੁਨਿਆ ਮਨ ਮੋਹਣ ਸੁਰਗ ਮਾਛ ਮਿਆਲੇ ਗਾਵਨ ਤੁਦ ਨੂੰ ਰਤਨ ਉਪਾਏ ਤੇਰੇ 68 ਤੀਰਥ ਨਾਲੇ ਗਾਵਨ ਤੁਦ ਨੂੰ ਜੋਦ ਮਹਾਬ ਸੂਰਾ ਗਾਵਨ ਤੁਦ ਨੂੰ ਖਾਣ ਚਾਰੇ ਗਾਵਨ ਤੁਦ ਨੂੰ ਖੰਡ ਮੰਡਲ ਬ੍ਰਹਮੰਡਾ ਕਰ ਕਰ ਰਖ ਤੇ ਤਾਰੇ ਸਹੀ ਤੁਦ ਨੂੰ ਗਾਵਨ ਜੋ ਤੁਦ ਭਾਵਨ ਰਤੇ ਤੇਰੇ ਦ ਤਰਸਾਲੇ ਹੋਰ ਕਿਤੇ ਤੁਦਨੋਂ ਗਾਵਨ ਸੇ ਮੈਂ ਚਿਤਨਾ ਆਵਾਂ ਨਾਲ ਕੀ ਪੁਛਾਰੀ ਸੋਰੀ ਸੋਈ ਸਦਾ ਸਚ ਸਾਹਿਬ ਸੱਚਾ ਸਾਚੀ ਨਾਹੀ ਹੈ ਬੇ ਹੋਸੀ ਜਾਏ ਨਾ ਜასი ਰਤ ਨਾ ਜੈ ਨਚਾਈ ਰੰਗੇ ਰੰਗੇ ਭਾਤੀ ਕਰ ਕਰ ਜਨਸੀ ਮਾਇਆ ਜਨ ਪਾਈ ਕਰ ਕਰ ਦੇਖੇ ਕੀ ਨਾ ਆਪਣਾ ਜਿ ਤਸਦੀ ਵਟਾ ਜੋ ਸੁਭਾਵੇਂ ਸੋਈ ਕਰਸੀ ਫਿਰ ਹੁਕਮਨ ਕਰਨਾ ਚਾਈ ਸੋ ਪਾਤ ਸਾਹ ਸਹਾ ਪਾਤ ਸਾਹਿਬ ਨਾਨਕ ਰਹਿਣ ਰਜਾਈ ਅਸਮ ਲਾ ਪਹਿਲਾ ਸੁਣ ਵਡਿਆਖੇ ਸਬ ਕੋ ਏ ਕੇਵਡ ਵਡਾ ਦੀ ਠਾਕੂ ਹਿੰਮਤ ਪਾਏ ਨ ਕਹਿ ਆ ਜਾਏ ਕਹਿਣ ਵਾਲੇ تیر ਰਹੀ ਸਮਾਈ ਤੇ ਮੇਰੇ ਸਾਹਿਬਾ ਗਹਿਰ ਗੰਬੀਰਾ ਗੁਣੀ ਗਹੀਰਾ ਕੋਈ ਨਾ ਜਾਣੇ ਤੇਰਾ ਕਿਤਕੇ ਵਡਚੀਰਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨ ਤਿਆਨੀ ਗੁਰ ਗੁਰਹਾਈ ਕਹਿਣ ਨਾ ਜਾਏ ਤੇਰੀ ਤੇਲ ਵਡਾਈ ਸਭ ਸਤ ਸਭ ਤਪ ਸਭ ਚੰਗੇ ਆ ਸਦਾ ਬੁਲਖਾਂ ਕੀ ਆਵੜੇ ਆਇਆ ਤੁਧ ਵਿਣ ਸਦੀ ਕਿ ਨੈ ਨ ਪਾਇਆ ਕਰਮ ਮਿਲ ਨਹੀਂ ਥਾਕ ਰਹਾਇਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇਰੀ ਪੀਂਦਾਰ ਜਿਸ ਤੂੰ ਤਹਿਤ ਸੈ ਕਾ ਚਾਰਾ ਨਾਨਕ ਸਤਿ ਸਵਾਰਨ ਹਾਰਾ ਆਸਾ ਮੱਲ ਪੈਲਾ ਆਖਾਂ ਜੀਵਾਂ ਸਰੇ ਮਰ ਜਾਉ ਆਖਣ ਔਖਾ ਸਚਨਾ ਹੋ ਸਚ ਨਾਮ ਕੀ ਲਾਗੇ ਧੁਖ ਬਤ ਧੁਖੇ ਖਾਏ ਚੰਦੀਏ ਧੁਖ ਸੋਤ ਬਸਰੇ ਮੇਰੀ ਮਾਇ ਸੱਚਾ ਸਾਹਿਬ ਸਚ ਨਾਮ ਸਚ ਨਾਮ ਕੀ ਦਿਲ ਵਟਿਆਏ ਆਖ ਥਕੇ ਕੇ ਮਤ ਨਹੀਂ ਪਾਏ ਇਹ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਘਰ ਨ ਜਾਏ 나 ਕੋ ਮਰੇ ਨਾ ਹੋਵੇ ਸੋਦ ਦੇਦਰ ਹੈ ਨਾ ਚੂਕੇ ਪੋਗ ਗੁਣ ਇਹੋ ਭੋਜ ਨਾਹੀ ਕੋਏ ਨਾ ਕੋ ਹੁਆ ਤੇਰੀ ਦਾਤ ਜਿਨ ਦਿਨ ਕਰ ਤੈ ਕੀ ਤਰਾ ਅਸਮ ਵਿਸਾਰ ਤੇ ਕਮ ਜਾਤ ਨਾਨਕ ਨਾਵੇ ਬਾਜ ਸੁਨਾ ਰਾਗ ਗੁਰ ਜੀ ਮਹੱਲਾ ਚੌਥਾ ਹਰ ਕੀ ਜਨ ਸਤਗੁਰ ਸਤਪੁਰਖੁ ਤੁਨਾ ਕਰੋ ਗੁਰਪਾਸ ਹਮ ਕੀ ਰੇਕ ਰੰਤ ਸਤਗੁਰ ਸਰਣਾਈ ਕਰ ਦਿਆ ਨਾਮ ਕਰਤਾਸ ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਕਰਦਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਰਿਤ ਹਮਰੀ ਰਹਿ ਰਾਸ ਹਰ ਜਨ ਕੇ ਵਡ ਪਾਗ ਵਡੇਰੇ ਜਿਨ ਹਰ ਹਰ ਸਰਤਾ ਹਰ ਤਾਸ ਹਰ ਹਰ ਨਾਮ ਲਿਤਾ ਸੈ ਨਦ ਸੰਗਤ ਗੁਣ ਕਰਦਾਸ ਜਿਨ ਹਰ ਹਰ ਆਦਿ ਰਸ ਨਾਮ ਨਪਾਇ ਇਹ ਪਾਗਹਿਣ ਜਮਪਾ ਤੋ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੈ ਤ੍ਰਿਗ ਜੀਵਸ ਜਿਨ ਹਰ ਜਨ ਸਤਗੁਰ ਸੰਗਤ ਪਾਈ ਤਿਨ ਤੁਰ ਮਸਤਕ ਲਿਖਿਆ ਲੇਖਾਸ ਤਨ ਤਨ ਸਤ ਸੰਗਤ ਉਤਮਾ ਦਾ ਆਹਰ ਹਰ ਜੀ ਪਰਿਆ ਸੈਲ ਪਥਰ ਮੈਂ ਚੰਤੀ ਪਾਏ ਤਾਂ ਕਰਜਿਕ ਅਗੇ ਕਰ ਤਰਿਆ ਮੇਰੇ ਮਾਦੋ ਜੀ ਸਤ ਸੰਗਤ ਮਿਲੈ ਸੋ ਤਰਿਆ ਗੁਰ ਪ੍ਰਸਾਦ ਪਰਮ ਮਦ ਪਾਇਆ ਸੁੱਕੇ ਕਾਸ਼ਟ ਹਰਿਆ ਜਨਨ ਪਿਤਾ ਲੋਕ ਸੁਤ ਬਨਤਾ hoe na kis ki taria sir sir vich kis bahe thakur kahe man to kariya oode und aave sako sa is paache bachre charya din kavan khlavai kaman chukavai man mein smaran kariya sab nidan das asht sidhan ਤੁਰ ਕਰ ਤਲ ਤਰਿਆ ਜਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਾਰਾ ਬਰਿਆ ਰਾਗ ਅਸਾ ਮਹਲਾ 4 ਸੋ ਫੁਰਖ ਇੱਕ ਓਮਕਾਰ ਸਤੁਰ ਪਰਸਾਦ ਸੋ ਫੁਰਖ ਨਿਰੰਦਰ ਨਿਰਪੁਰਖ ਨਿਰੰਜਨ ਹਰ ਅਗਮ ਅਦਮ ਪਾਰ ਸਭ ਧਿਆਵੈ ਸਭ ਧਿਆਵੈ ਤੁਜੀ ਜੀ ਹਰ ਸੱਚੇ ਸਿਰਜਣਹਾਰ ਸਭ ਜੀ ਤੁਮਾਰੇ ਜੀ ਤੁਜੀ ਆਕਾਦਾ ਤਰਾ ਹਰ ਧਿਆਵ ਸੰਤੋ ਜੀ ਸਭ ਦੁਖ ਬਸਾਰਨਹਾਰ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਆ ਨਾਨਕ ਜੰਤ ਵਿਚਾਰਾ ਤੂੰ ਕਟ ਕਟ ਅੰਦਰ ਸਰਬ ਨਿਰੰਤਰ ਜੀ ਹਰ ਇੱਕੋ ਬੁਰਖ ਸਮਾਣਾ ਇਕ ਦਾਤੇ ਇਕ ਤੇ ਖਾਦੀ ਜੀ ਸਭ ਤੇਰੇ ਤੋਜ ਬਤਾਣਾ ਤੂੰ ਆਪੇ ਦਾਤਾ ਆਪੇ ਦੁਖਤਾ ਜੀ ਮੌਤ ਤਬਿਨ ਅਵਰ ਨਾ ਜਾਣਾ ਤੂੰ ਪਾਰ ਬ੍ਰਹਮ ਦੇ ਅੰਤ ਦੇ ਅੰਤ ਜੀ ਤੇਰੇ ਕਿਆ ਗੁਣ ਆਖੋ ਜੋ ਸੇਵ ਜੋ ਸੇਵ ਤੁਧ ਜੀ ਤਨ ਨਾਨਕ ਤਿਨ ਕੁਰਬਾਣਾ ਹਰ ਧਿਆਵੈ ਹਰ ਧਿਆਵੈ ਤੁਧ ਜੀ ਸੇ ਜਨ ਜਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਪਏ ਜਨ ਹਰ ਧਿਆਵੀ ਤਨ ਟੂਟੀ ਜਮਕੀ ਫਾਸੀ ਜਨ ਨਰ ਪਾਉ ਜਨ ਹਰ ਨਰ ਪਾਉ ਧਿਆਆ ਜੀ ਤਨ ਕਾ ਪਾਉ ਸਭ ਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੈਤਾਨ ਸੈਤਾਨ ਜਨ ਹਰ ਧਿਆਆ ਜੀ ਜਨ ਨਾਨਕ ਤਿਨ ਪਰ ਜਾਸੀ ਤੇਰੀ ਭਗਤ ਕੰਡਾ ਜੀ ਪਰੇ ਬੇਅੰਤ ਬੇਅੰਤ ਤੇਰੇ ਭਗਤ ਤੇਰੇ ਭਗਤ ਸਲਾਹਤੁ ਜੀ ਹਰ ਅਨਕ ਅਨੇਕ ਅਨਕਾਲ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪਤਾ ਪੈ ਜੱਤੇ ਬੇਅੰਤ ਤੇਰੇ ਨੀ ਤੇਰੇ ਨੀ ਪੜੇ ਪੁਸਮਰਤ ਸਾਸਤ ਜੀ ਕਰ ਕਿਰਿਆ ਆਤ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰਿ ਭਗਵੰਤਾ ਤੂ ਆਤਪੁਰਖ ਅਪਰੰਪਰ ਕਰਤਾ ਜੀ ਤਦ ਜੇਵੜ ਔਰ ਕੋਈ ਤੂ ਲਗ ਜੁਗ ਏਕੋ ਸਦਾ ਸਦਾ ਤੁਮ ਏਕੋ ਜੀ ਤੂੰ ਨਹਿ ਚਲ ਕਰਤਾ ਸੋਈ ਦੇ ਆਪੇ ਪਾਵੇਂ ਸੋਈ ਵਰਤੈ ਜੀ ਤੂ ਆਪੇ ਕਰੈ ਸੋਹੀ ਤਦ ਆਪੇ ਸ੍ਰਿਸ਼ਟ ਸਭ ਪਾਈ ਜੀ ਤਦ ਆਪੇ ਸਿਰਜ ਸਭ ਹੋਈ ਜਨ ਨਾਨਕ ਗੁਣ ਗਾਵੈ ਕਰਤੇ ਕੀ ਜੀ ਜੋ ਸਭ ਸੈ ਕਜਣੋਈ ਅਸੰਮਲੋ ਕਰਤਾ ਸੁਚਿਆਰ ਮੈਂਡਾ ਸਾਈਂ ਜੋ ਤੂੰ ਪਾਵੈ ਸੋਈ ਥਿਸੀ ਜੋ ਤੂੰ ਦੇਹੈ ਸੋਈ ਹੋ ਪਈ ਸਭ ਤੇਰੇ ਤੂੰ ਸਭਨੀ ਧਿਆਰ ਜਿਸਮੂ ਕਿਰਪਾ ਕਰੈ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨ ਮੁਖ ਗਵਾਇਆ ਆਪ ਬਿਛੋੜਿਆ ਆਪ ਮਿਲਾਇਆ ਤੂੰ ਦਰਿਆਵੋ ਸਭ ਤੁਝ ਹੀ ਮਾਹੇ ਦੁਤ ਦਿਨ ਤੂੰ ਜਾ ਕੋਈ ਨਾ ਹੈ ਜੀਵਨ ਸਭ ਤੇਰਾ ਖੇਲ ਵਿਜੋਗ ਮਿਲ ਵਿੱਚ ਛੜਿਆ ਸੰਜੋਗੀ ਮੇਰਾ ਜਿਸਨੋਂ ਤੂੰ ਜਾਣਾ ਸਦਹੀ ਆਤਮ ਖਾਣਾ ਜਿਨ ਹਰ ਸੇ ਵਿਆ ਤਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਧੁਦ ਬਿਨ ਪੁਜਾ ਗੁਰ ਨ ਕੋਈ ਊਂਕਾਰ ਕਰ ਵੇਖੈ ਨਾਨਕ ਗੁਰਮੁਖ ਪ੍ਰਗਟ ਹੋਏ ਅਸਮਲ ਤਹਿਲਾਤ ਸਰਵਰੜੈ ਪੈਲੇ ਨਵਾਸਾ ਪਾਣੀ ਪਵਤਨ ਜੈ ਕੀਆ ਪੰਕਜ ਮੋਹ ਬਾਗ ਨਹੀਂ ਚਾਲੈ ਹਮ ਦੇਖ ਤਹ ਡੂਬੇਲੇ ਮਨ ਕੀ ਕਨ ਚੇਤਸਮੂਡ ਮਨਾ ਹਰ ਦਿਸਰਤ ਤੇਰੇ ਗੁਣ ਗਲਿਆ ਸਤੀ ਸਤੀ ਨਹੀਂ ਪੜਿਆ ਮੂਰਖ ਮੁਕਦਾ ਜਨਮ ਪਿਆ ਪ੍ਰਣ ਰਤ ਨਾਨਕ ਤិន ਕੀ ਸਰਣਾ ਜਿਨ ਤੂੰ ਨਾਹੀ ਵਿਸਰਿਆ ਅਸਮੱਲ ਪੰਜਵਾਂ ਪਾਈ ਪ੍ਰਾਪਤ ਮਾਨਕ ਦੇ ਹੁਰੀਆ ਗੋਬਨ ਮਿਲਣ ਕੀ ਇਹ ਤਿਰਪਰੀਆ ਅਵਰ ਕਾਜ تیرਖ ਤੈਨ ਕਾ ਮਿਲ ਸਾਧ ਸੰਗਤ ਪਦ ਕੀ ਬਨਨਾ ਜਾਮਲਾ ਭਵ ਚਲ ਤਰਨ ਕੈ ਜਨਮ ਤ੍ਰਿਥਾ ਗਾਤ ਜਿੰਦ ਮਾਇਆ ਕੈ ਤਪ ਤਪ ਸੰਜਮ ਤਨ ਮਨ ਕਮਾਇ ਸੇਵ ਸਾਧਨਾ ਗਿਆਨ ਹਰ ਰਾਇ ਕਹੁ ਨਾਨਕ ਹਮਿੰਚ ਕ੍ਰਿਪਾ ਸਰਣ ਪਰੇ ਕੀ ਰਖੁ ਸਰਮ ਇਕ ਓਂਕਾਰ ਦੇ ਰਿਵਾਜ ਦੁਰਜੀ ਕੀ ਫਤਿਹ ਪਾਕ ਸਾਹਿਬ ਦਸਵੀਂ ਕਬਿਓ ਬਾਤ ਦੇ ਦੀ ਚੋਕੀ ਹਮੇਂ ਕਰੂ ਹਾਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਤੂ ਰੋਕ ਤੂ ਪਾਰਾ ਹਮਰੇ ਦੁਸ਼ਟ ਸਬੈ ਤੁਮ ਘਾਵੋ ਆਪੋ ਹਾਥ ਦੇ ਮੋਹਿ ਬਚਾਓ ਸੇ ਮੂਰ ਪਰਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੋਰ ਛਾਜ ਕਰ ਬੈ ਕਰੀਐ ਸਭ ਬੈਰਣ ਕੋ ਆਦ ਸੁਦਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਤ ਮੈਂ ਛਾੜ ਕੋਈ ਅਵਰਨ ਧਿਆਉ ਜੋ ਵਰ ਚਾਹੂ ਸਤਮ ਤੇ ਪਾਉ ਸੇਵਕ ਸਿੱਖ ਹਮਾਰ ਤਾਰੀਐ ਜੁਝੁਨ ਸਤਰ ਹਮਾਰ ਨਾਰੀਐ ਆਪ ਹਾਥ ਦੇ ਮੁਜੇ ਉਬਰੀਐ ਮਰਣ ਕਾਲ ਕਾ ਤਰਾਸ ਤਹਾ ਮਾਰੀ ਪਛਾ ਸਿਰ ਅਸਤ ਤੁਜੋ ਕਰਿ ਰੋ ਰਖ ਲਿਓ ਮੁਹ ਰਖਨ ਹਾਰੀ ਸਾਹਿਬ ਸੰਤ ਸਹਾਈ ਪਿਆਰੀ ਦੀਨ ਬੰਦ ਦੁਸ਼ਟਨ ਹੰਤਾ ਤਮੋ ਪੂਰੀ ਚਤੁਰ ਦਸਤੰਤਾ ਕਾਲ ਪਾਏ ਬ੍ਰਹਮ ਬਬਤਰਾ ਕਾਲ ਪਾਏ ਸ਼ਿਵ ਜੂ ਬਬਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਖਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸੁਖੀਓ ਵੇਦ ਰਾਜ ਬ੍ਰਹਮਾ ਜਵਨ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੈ ਤਾਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੇ ਅਤ ਦਛਨ ਉਪਜਾਇਓ ਆਦ ਅੰਤ ਇਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸ਼ਕਾਰ ਤਿਸ ਹੀ ਕੋ ਹਮਾਰੀ ਸ਼ਕਲ ਪ੍ਰਜਾਤਿ ਆਪ ਸਵਾਰੀ ਸਿਵ ਕਨਕੋ ਸੁਭਨ ਸੁਖ ਦਿਯੋ ਸਤਨੰਨ ਕੋ ਬਲ ਬਤਕੀ ਕਟ ਕਟ ਕੇ ਅੰਤਰ ਕੀ ਝਾਲਤ ਭਲੇ ਬੁਰੇ ਕੀ ਤੀਰ ਪਛਾਨਤ ਚੀਤੀ ਤੇ ਗੁੰਚਰ ਹਸ ਤੁਲਾ ਸਭ ਤਰਿ ਕਿਰਪਾ ਦ੍ਰਿਸ਼ਟ ਕਰ ਸੋ ਆਸਨ ਤਨੰਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੀ ਸੁਖੀ ਏਕ ਏਕ ਕੀ ਤੀਰ ਪਛਾਨੈ ਕਟ ਕਟ ਕੇ ਪਟ ਪਟ ਕੀ ਜਾਣੈ ਜਗੁ ਬੁਧ ਕਰਤ ਕਰਾ ਕਰਤਾਰਾ ਪ੍ਰਜਾ ਚਰਤ ਤਪਿ ਤੇ ਅਪਾਰਾ ਜਬਾ ਕਰਤ ਕਰ ਸਹੋਂ ਕਬ ਮੂ ਤੁਮੈ ਮਿਲਤ ਸਭੁ ਗੁਰੂ ਮੂਰਤੀ ਤੇ ਬਦਨ ਸੇਸ਼ਟ ਸਭ ਤਾਰੇ ਆਪ ਆਪਣੀ ਬੂਝ ਉਚਾਰੈ ਤੂ ਸਭ ਹੀ ਤੇ ਰਹੈ تن ਰਾਲਮ ਜਾਣਦਿ ਤੇਦ ਤੇਦ ਹਰਿਆ ਰੰਗ ਕਾਲ ਨਿਰਮ ਕਾਲ ਨਰ ਲੰਭ ਆਜ ਅਨੀਲੇ ਅਨਾਦ ਸੰਭ ਤਾਕਾ ਮੂੜ ਚਾਰ ਤਪੇਦਾ ਦਾਤੂ ਦੇਵਨ ਤਾਪਤ ਦੇਦਾ ਤਾਤੂ ਕਰਪਾਹਨ ਹਨਮਾਨਤ ਮਹਾ ਮੂੜ ਕਛ ਪੇਦ ਨ ਜਾਣਦ ਸਦਾ ਸ਼ਿਵ ਨਿਰੰਕਾਰ ਕਾ ਤੈਨ ਤਨਹਿ ਤੇ ਆਪ ਆਪਣੀ ਬੁਧ ਹੈ ਜੇਤੀ ਬਰਤ ਪੈਨ ਕੈਨ ਕੋਇ ਤੇ ਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਦਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪ ਅਰੰਕ ਭਿਉ ਰਾਵ ਕਈ ੂਪਾ ਅੰਡਜ ਜੇ ਰਚੀ ਸੇਤ ਜਕੀਨੀ ਉਤ ਪੁਚ ਖਾਨ ਬਹੁਰ ਰਤੀ ਰਾਜਾ ਹੋਇ ਬੈਠਕ ਉਸ ਮਟ ਪਉ ਸੰਕਰਿ ਕੈਠਾ ਸਜਦੀ ਸ੍ਰਿਸ਼ਟਿ ਦਿਖਾਇ ਚੰਪਵ ਆਦਿ ਜਗਤ ਸਰੂਪ ਸਯੰ ਭਵ ਅਭ ਰੱਛਾ ਮੇਰੀ ਤੁਮ ਕਰੋ ਸਿਖ ਉਬਾਰਿ ਸਿਖ ਸਜ ਗਰੋ ਦੁਸ਼ਟ ਦਿਤੇ ਉਟਵਤ ਉਤਪਾਤਾ ਸਕਲ ਮਲੇਚ ਕਰੋ ਰਣ ਕਾਤਾ ਜੇ ਅਸਤੁ ਤਦ ਸਰਵ ਪਰ ਤਿਨ ਕੈ ਦੁਸ਼ਟਿਤ ਕਥਮ ਹੋਇ ਮਰੈ ਗੁਰਖ ਜਵਨ ਪਦ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਭ ਤਾਰਿ ਜੋ ਕਰ ਕੋਇ ਕਾਰ ਧਿਆਏ ਹੈ ਤਾਂ ਕੇ ਕਾਲਨ ਕਸੀ ਨਹੀਂ ਹੈ। ਰੱਛਾ ਹੋਏ ਤਾਂ ਸਭ ਕਾਲਾ ਦੁਸ਼ਟ ਅਰਿਸ਼ਟ ਤਨੈ ਤੁਕਾਲਾ। ਕਿਰਪਾ ਦਿਸਟ ਤਨ ਤਾਹੀ ਨੇ ਹਰ ਮੂਤਾਂ ਕੇ ਤਾਪ ਤਨ ਤੁਮ ਹਰ ਹੋ। ਰਿਤ ਸੇਤ ਘਰ ਮੂ ਸਭ ਹੋਈ ਦੁਸ਼ਟ ਛਾ ਛਸ ਕੇ ਨ ਕੋਈ ਇੱਕ ਬਾਰ ਜਨ ਤੁਮ ਐਸ ਬਾਰਾ ਕਾਲ ਖਾਸ ਦਿੱਤਾ ਹੈ। ਇੱਕ ਬਾਰਾ ਜਨ ਨਰਨਾਮ ਤਿਹਾਰੂ ਕਾ ਹਦਾਰ ਦੁਸ਼ਟ ਸਰਬ ਤਿਹਾਰੀ ਆਪ ਹਾਥ ਦੇ ਰਖਵਾਰ ਸਰਬ ਟੋਰ ਮੋਹ ਸਹਾਈ ਪੁਸ਼ਟ ਦੋਖ ਤੇ ਲਹਿ ਬਚਾਈ ਸੁਬਿਆ ਪਾਹੇ ਗਹੇ ਦਬ ਤੇ ਤੰਦਰੇ ਤਬ ਤੇ ਕੋ ਆਕਰ ਸਰਬੇਤ ਸਿ ਮੈਂ ਬਹੁਤੇ ਨਿਕ ਹੈ ਹਮ ਇਕ ਨ ਜਾਣੇ ਇਸ ਲਈ ਇਸ ਪਾਲਾ ਕਿਰਪਾ ਤੁਮ ਨਹੀਂ ਕਰ ਮੈਂ ਨਾ ਕਹਿਉ ਸਭ ਤੋਹੀ ਮਖਾਨਿਉ ਦੋਹੋ ਰਾਗ ਸਗਰ ਦਵਾਰ ਪੁਛਾ ਟਕੇ ਦੇਹੋ ਤੁਹਾਰੋ ਦਵਾਰ ਬਾਹੇ ਗਹੀ ਕੇ ਲਾਜ ਅਸ ਗੋਵਿੰਦ ਦਾਸ ਬਹਾਰ ਰਾਮ ਕਲੀ ਮਹਲਾ ਤੁਜਾ ਆਨੰਦ ਸਤਿਗੁਰੂ ਸਾਧੂ ਆਨੰਦ ਧਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਿਜ ਸੀਤੀ ਮਨਵਤਿਆ ਬਰਦਾਈ ਰਾਜ ਰਤਨ ਪਰਵਾਰ ਪਰੀਆਂ ਸ਼ਫਤਗਾ ਬਨਿਆ ਸ਼ਬਦੋ ਤਗਾਉ ਹਰੀ ਕੇ ਰਾਮਾ ਨਜਨੇ ਵਸਾਇ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਏ ਮਨ ਮੇਰਾ ਤੂੰ ਸਦਾ ਰਹੋ ਹਰਨਾ ਲੈ ਹਰਨਾ ਰਖ ਤੂੰ ਮਨ ਮੇਰੇ ਹੂਕ ਸਭ ਸਾਰਨਾ ਅੰਕਾਰੋ ਕਰ ਤੇਰਾ ਕਰਿ ਸਭ ਸਵਾਰਾ ਸੁਬਨਾਗਲਾ ਸੁਨਰਾ ਸੁਆਮੀ ਸੋ ਸਭ ਮਨੋਜ ਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਨਾ ਤੇ ਸਾਚੇ ਸਾਹਿਬ ਕਿਆ ਨਹੀਂ ਕਰਤੇ ਇਹ ਰ ਸਬਦ ਚ ਹੈ ਜਿਸ ਦੇਹ ਸੁਫਾਰ ਸਦਾ ਸਿਖ ਸਲਾਹ ਤੇਰੀ ਨਾਮ ਮਨ ਸਾਵੈ ਨਾਮ ਜਿਨ ਕੈ ਮਨ ਵਸਿਆ ਵਾਜੇ ਸਬਦ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਕਾ ਨਾਹੀ ਕਰ ਤੀਰ ਸਾਚਾ ਨਾਮਰਾ ਅਧਾਰ ਤੂੰ ਸਾਚਾ ਨਾਮ ਅਧਾਰ ਜਿਲਾ ਤੂੰ ਸਭ ਦਰਸ਼ਾਤ ਸੁਖਮਨ ਆਇ ਵਸਿਆ ਜਨ ਇੱਛਾ ਸਭ ਪੂਰਾਈਆਂ ਸਦਾ ਕੁਰਬਾਨ ਪਿਤਾ ਗੁਰ ਵੇਟੋ ਜਸ ਦੀ ਆਏ ਵਡਿਆਈਆਂ ਕਹੇ ਨਾਨਕ ਸੁਣੋ ਸੰਤੋ ਸ਼ਬਦ ਤਰੋ ਬਿਆਰੋ ਸਾਚਾ ਨਾਮ ਮੇਰਾ ਆਕਾਰੋ ਤਿਤਕਾਰੁ ਸਪਾਦੈ ਘਰਿ ਸਪਾਦੈ ਸ਼ਬਦਵਾਜੀ ਕਲਾ ਜਿਤ ਕਰਤਾ ਰਿਆ ਪੰਚ ਦੂਤ ਦਵਾਸ ਕੀਤੇ ਕਾਲ ਕੰਠ ਕਮਾਰਿਆ ਤੁਰ ਕਰਨ ਪਾਇਆ ਤਿਤ ਜਨ ਕੋ ਸੇ ਨਾਮ ਹਰ ਕਹਿ ਲਾਗੇ ਕਹਿ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਵਾਜੈ ਆਨੰਦ ਸੁਨੋ ਵਡ ਪਾ ਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਤਪਾਇਆ ਸਦੇ ਸਤਿ ਉਸੋਆ ਦੁਖ ਰੋਗ ਸੰਤਾਪ ਉਤਰੇ ਸੋਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਬੇਗੁਰਤੇ ਜਾਣੀ ਸੁਦੇ ਤੁਲਿਤ ਕਹਤੇ ਭਵਤ ਸਤਿਗੁਰ ਰਹਾ ਆਪਰ ਪੂਰੇ ਜਨਵੰਤ ਨਨਕ ਗੁਰ ਚਰਨ ਲਾ ਕੇ ਵਾਜੇ ਅਨਹਦ ਥੋਰੇ ਦਾਬਣੀ ਮਹਲਾ ਪੰਜਵਾਂ ਹਾਲ ਵਿੱਚ ਕਈਓ ਸਤ ਸੰਤੋ ਪਿਚਾਰੂ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸੇ ਅਧਾਰੂ ਜੇ ਖੁਖਾਵੇ ਜੇ ਕੋ ਪੁੰਚ ਇਸ ਕਾ ਹੋਏ ਧਾਰੂ ਇਹ ਵਸਤ ਤਦੀ ਨਹਿ ਜਾਈ ਮਿਤ ਨਿਕ ਰਖੂ ਧਾਰੂ ਔਸ ਸੰਸਾਰ ਚਰਨ ਲਗ ਤਰੀਏ ਸਬਨਾ ਨੰ ਸੰਸਾਰ ਸਲੋਕ ਮਹੱਲਾ ਕੰਵਾਂ ਤੇਰਾ ਕੀਤਾ ਜਤੁ ਨਹੀਂ ਮੈਨੂੰ ਜੋ ਕੋਈ ਮੈਂ ਨਿਰਗੁਣ ਆਰੇ ਕੋਪਣ ਨਹੀਂ ਹਪੇ ਦਰਸਤ ਹੋਈ ਦਰਸਤ ਆ ਮਹਾਰਾਮ ਤੋਈ ਸਜੜ ਕੇ ਆ ਨਾਮ ਤੇ ਨਾਮ ਮਿਲ ਕੇ ਜੀਵਾ